ਸ਼੍ਰੀ ਅਮਰਨਾਥ ਜਾਣ ਵਾਲੇ ਯਾਤਰੀਆਂ ਲਈ ਖੁਸ਼ਖਬਰੀ। ਸਰਕਾਰਾਂ ਸੱਚੀਆਂ ਵੈਲਫੇਅਰ ਟਰਸਟ ਬਾਬਾ ਮਿੱਠਾ ਸਿੰਘ ਜੀ ਵੱਲੋਂ ਅਮਰਨਾਥ ਜਾਣ ਵਾਲੇ ਯਾਤਰੀਆਂ ਲਈ ਲੰਗਰ ਦੀ ਅੱਜ ਸ਼ੁਰੂਆਤ ਕੀਤੀ ਗਈ। ਅਮਰਨਾਥ ਜਾਣ ਵਾਲੇ ਯਾਤਰੀਆਂ ਲਈ ਸਾਰਾ ਦਿਨ ਖੁੱਲ੍ਹਾ ਲੰਗਰ ਚੱਲੇਗਾ। ਇਸ ਲੰਗਰ ਦੀ ਸ਼ੁਰੂਆਤ ਕਰਨ ਲਈ ਸਮਾਜ ਸੇਵੀ ਅਸ਼ੋਕ ਅਨੇਜਾ, ਸਮਾਜ ਸੇਵੀ ਰਕੇਸ਼ ਮਿੱਢਾ, ਪੱਤਰਕਾਰ ਬਿੱਲੂ ਦੂਮੜਾ ਵੱਲੋਂ ਪੂਜਨ ਕਰਵਾ ਕੇ ਲੰਗਰ ਦੀ ਸ਼ੁਰੂਆਤ ਕੀਤੀ ਗਈ।
ਸਰਕਾਰਾਂ ਸੱਚੀਆਂ ਵੈਲਫੇਅਰ ਟਰਸਟ ਮਾਂ ਕਾਲੀ ਮੰਦਰ ਵੱਲੋਂ ਇਹ ਬੜਾ ਵਧੀਆ ਉਪਰਾਲਾ ਕੀਤਾ ਗਿਆ ਹੈ ਕਿ ਅਮਰਨਾਥ ਦੇ ਯਾਤਰੀ ਜੋ ਪਿੱਛੋਂ ਗੁਜਰਾਤ ਤੋਂ, ਰਾਜਸਥਾਨ ਤੋਂ, ਦੂਰ ਦੁਰਾਡੇ ਦੇ ਇਲਾਕਿਆਂ ਤੋਂ ਅੱਗੇ ਅਮਰਨਾਥ ਜਾਂਦੇ ਨੇ ਔਰ ਰਸਤੇ 'ਚ ਕੋਈ, ਮੈਂ ਨਹੀਂ ਸਮਝਦਾ ਕੋਈ ਐਡਾ ਕੋਈ ਭੰਡਾਰੇ ਦਾ ਪ੍ਰਬੰਧ ਹੁੰਦਾ ਹੋਏਗਾ। ਸੋ ਇੱਥੇ ਅੱਜ ਤੋਂ ਜਿਹੜੇ ਵੀ ਯਾਤਰੀ ਲੰਘਣਗੇ, ਉਹਨਾਂ ਨੂੰ ਭੰਡਾਰੇ ਦੀ ਵਿਵਸਥਾ ਕੀਤੀ ਜਾਏਗੀ, ਰਹਿਣ ਦੀ, ਸੌਣ ਦੀ, ਨਾਸ਼ਤਾ, ਲੰਚ, ਡਿਨਰ, ਹਰ ਪ੍ਰਕਾਰ ਦਾ ਜੋ ਬਾਬਾ ਜੀ ਵੱਲੋਂ ਦੱਸਿਆ ਗਿਆ ਹੈ, ਪ੍ਰਬੰਧ ਕੀਤਾ ਜਾਏਗਾ। ਔਰ ਮੈਂ ਸਮਝਦਾ ਜਿਹੜੇ ਯਾਤਰੀ ਅਮਰਨਾਥ ਦੇ ਦਰਸ਼ਨਾਂ ਦੇ ਲਈ ਜਾਂਦੇ ਨੇ, ਉਹ ਬੜੇ ਹੀ ਵਡਭਾਗੀ ਹੁੰਦੇ ਹਨ ਔਰ ਸ਼ਿਵ ਸ਼ੰਭੂ ਭੋਲੇ ਸਾਰਿਆਂ ਦੀਆਂ ਮੁਰਾਦਾਂ ਪੂਰੀਆਂ ਕਰਦਾ ਹੈ। ਔਰ ਮੈਂ ਇਹੀ ਆਸ ਕਰਦਾ ਕਿ ਜੋ ਇਹ ਭੰਡਾਰਾ ਇੱਥੇ 38 ਦਿਨ ਚੱਲਣਾ ਹੈ, ਸਾਰੇ ਤ੍ਰਿਪਤ ਹੋ ਕੇ ਜਾਣ ਤਾਂ ਕਿ ਉੱਥੇ ਜਾ ਕੇ ਸਾਡੀ ਵੀ ਹਾਜ਼ਰੀ ਲੱਗੇ। ਸ਼ਿਵ ਜੈ ਸ਼ਿਵ ਸ਼ੰਭੂ।
ਸਰਕਾਰਾਂ ਸੱਚੀਆਂ ਵੈਲਫੇਅਰ ਟਰਸਟ ਵੱਲੋਂ ਇੱਛਾ ਪੂਰਤੀ ਮਾਂ ਕਾਲੀ ਮੰਦਰ ਦੀ ਪ੍ਰਬੰਧਕ ਕਮੇਟੀ ਤੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਅੱਜ ਪਹਿਲੇ ਲੰਗਰ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ, ਜਿਹਦਾ ਅੱਜ ਪਹਿਲੇ ਦਿਨ ਦੀ ਸ਼ੁਰੂਆਤ ਅਨੇਜਾ ਸਾਹਿਬ, ਰਕੇਸ਼ ਮਿੱਢਾ ਜੀ ਤੇ ਸਾਰੇ ਸ਼ਹਿਰ ਵਾਸੀ, ਕੋਈ ਵੀ ਕੰਮ ਇਕੱਲਾ ਬੰਦਾ ਨਹੀਂ ਕਰ ਸਕਦਾ, ਸਾਰਿਆਂ ਦੇ ਸਹਿਯੋਗ ਨਾਲ ਇਹ ਲੰਗਰ ਸ਼ੁਰੂ ਕੀਤਾ ਜਾ ਰਿਹਾ ਹੈ। ਤੇ ਅਸੀਂ ਸਮਝਦੇ ਹਾਂ ਵੀ ਆਉਣ ਵਾਲੇ ਸਮੇਂ 'ਚ ਵੀ ਅਸੀਂ ਇਹ ਲੰਗਰ ਦਾ ਪ੍ਰਬੰਧ ਕਰਦੇ ਰਵਾਂਗੇ।
ਜੋ ਇਹ ਲੰਗਰ ਹੈ, ਸੰਸਥਾਵਾਂ ਨੇ, ਦਾਨ ਤੋਂ ਬਿਨਾਂ ਨਹੀਂ ਚੱਲਦੀਆਂ। ਦਾਨੀ ਸੱਜਣਾਂ ਨੂੰ ਕੀ ਅਪੀਲ ਕਰੋਗੇ ਇਸ ਸੰਬੰਧ?
ਜੋ ਉਹਨਾਂ ਦੀ ਸ਼ਰਧਾ ਹੈ, ਉਹ ਆਪਦੀ ਮਰਜ਼ੀ ਨਾਲ ਇੱਥੇ ਆ ਕੇ ਦੇ ਸਕਦੇ ਨੇ। ਅਸੀਂ ਕੋਈ ਵੀ ਕਿਸੇ ਕੋਲ ਜਾ ਕੇ ਦਾਨ ਦੀ ਮੰਗ ਨਹੀਂ ਕੀਤੀ। ਜਿਹੜਾ ਮੰਦਿਰ ਵਿੱਚ ਆ ਕੇ ਆਪਦੀ ਸ਼ਰਧਾ ਨਾਲ ਦਾਨ ਦੇਵੇ। ਵੈਸੇ ਵੀ ਇੱਥੇ ਸਾਰੇ ਸ਼ਹਿਰ ਵਾਸੀ ਆਉਣ, ਲੰਗਰ ਪ੍ਰਸ਼ਾਦਾ ਛਕਣ ਤੇ ਸੇਵਾ ਕਰਨ।
ਲੰਗਰ ਦੀ ਸ਼ੁਰੂਆਤ ਅੱਜ ਤੋਂ ਹੋ ਰਹੀ ਹੈ, ਲਗਾਤਾਰ ਕਿੰਨੇ ਦਿਨ ਚੱਲੇਗਾ?
ਪ੍ਰਭੂ ਇੱਛਾ ਤਿੱਕਣ। ਵੈਸੇ ਤਾਂ ਜਿਹੜੀ ਯਾਤਰਾ ਦਾ ਦਿਨ ਨੇ ਉਹ 38 ਨੇ, ਪਰ ਫਿਰ ਵੀ ਅਸੀਂ ਪ੍ਰਭੂ ਇੱਛਾ ਤਿੱਕਣ ਰੱਖਿਆ। ਜਿਵੇਂ ਜਿਵੇਂ ਬੱਸਾਂ ਦਾ ਰੁਝਾਨ ਰਹੇਗਾ, ਉਵੇਂ ਹੀ ਅਸੀਂ ਇਹ ਲੰਗਰ ਓਨੇ ਦਿਨਾਂ ਤੱਕ ਹੀ ਚਲਾਵਾਂਗੇ।
ਸਰਕਾਰਾਂ ਸੱਚੀਆਂ ਵੈਲਫੇਅਰ ਟਰਸਟ ਵੱਲੋਂ ਸ਼੍ਰੀ ਅਮਰਨਾਥ ਯਾਤਰੀਆਂ ਵਾਸਤੇ ਪਹਿਲਾ ਲੰਗਰ ਇੱਥੋਂ ਚਾਲੂ ਕੀਤਾ ਗਿਆ ਹੈ। ਸਾਰੇ ਸ਼ਹਿਰ ਦੇ ਸਹਿਯੋਗ ਦੇ ਨਾਲ, ਸਾਰੇ ਸੱਜਣਾ ਮਿੱਤਰਾਂ ਦੇ ਸਹਿਯੋਗ ਨਾਲ ਲੰਗਰ ਚੱਲੇਗਾ ਪ੍ਰਭੂ ਇੱਛਾ ਤੱਕ। ਜੋ ਵੀ ਹੋਏਗਾ, ਇੱਥੇ ਸਾਰਾ ਵਧੀਆ ਲੰਗਰ ਚੱਲੇਗਾ।
ਜੈ ਮਾਤਾ ਦੀ। ਸਾਰੀ ਇਹ ਮੰਦਰ ਮਹਾਂਕਾਲੀ ਜਲਾਲਾਬਾਦ ਵੱਲੋਂ ਲੰਗਰ ਦੀ ਸੇਵਾ ਸ਼ੁਰੂ ਕੀਤੀ ਅੱਜ ਤੋਂ ਤੇ ਮਾਤਾ ਰਾਣੀ ਦੀ ਕਿਰਪਾ ਨਾਲ ਲੰਗਰ, ਮਾਤਾ ਰਾਣੀ ਦੀ ਕਿਰਪਾ ਨਾਲ ਸਾਰਾ ਕੁਛ ਠੀਕ ਹੋ ਜਾਏਗਾ। ਜੈ ਮਾਤਾ ਦੀ।
ਜੈ ਭੋਲੇ ਸ਼ੰਕਰ ਕੀ। ਸਰਕਾਰਾਂ ਸੱਚੀਆਂ ਟਰਸਟ ਵੱਲੋਂ ਅੱਜ ਪਹਿਲਾ ਅਮਰਨਾਥ ਯਾਤਰੀਆਂ ਦਾ ਲੰਗਰ ਸ਼ੁਰੂ ਕੀਤਾ ਜਾ ਰਿਹਾ ਹੈ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ, ਮਹਾਂਕਾਲੀ ਮੰਦਿਰ ਸੈਕਰਡ ਹਾਰਟ ਸਕੂਲ ਕੋਲ ਆਓ, ਲੰਗਰ ਦੀ ਸ਼ੋਭਾ ਵਧਾਓ, ਦਰਸ਼ਨ ਕਰੋ ਸ਼੍ਰੀ ਭੋਲੇਨਾਥ ਜੀ ਦੇ ਤੇ ਜੋ ਬਣਦਾ ਸਹਿਯੋਗ ਆਪਦੀ ਸ਼ਰਧਾ ਨਾਲ ਇਸ ਲੰਗਰ ਵਿੱਚ ਪਾਓ। ਇਹ ਲੰਗਰ 3-4 ਸਾਲ ਤੋਂ ਆਪਣੇ ਯਾਤਰੀਆਂ ਨੂੰ ਬੜੀ ਦਿੱਕਤ ਆ ਰਹੀ ਸੀ, ਜੋ ਗੁਜਰਾਤ ਤੋਂ, ਰਾਜਸਥਾਨ ਤੋਂ ਬੱਸਾਂ ਆਉਂਦੀਆਂ ਨੇ। 3-4 ਸਾਲ ਤੋਂ ਲੰਗਰ ਬੰਦ ਪਿਆ ਸੀ। ਬਾਬਾ ਸਵੀਟਾ ਮੈਦਾਨ ਜੀ, ਬਾਬਾ ਮਿੱਠਾ ਸਿੰਘ ਵੱਲੋਂ ਇਹ ਸ਼ੁਰੂਆਤ ਕੀਤੀ ਜਾ ਰਹੀ ਹੈ ਤਾਂ ਜੋ ਆਉਣ ਵਾਲੇ ਯਾਤਰੀਆਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਤਕਲੀਫ ਨਾ ਆਵੇ। ਰਹਿਣ ਦਾ, ਸੌਣ ਦਾ, ਖਾਣ ਪੀਣ ਦਾ, ਉਹਨਾਂ ਦੇ ਆਰਾਮ ਕਰਨ ਦਾ ਪੂਰਾ ਪ੍ਰਬੰਧ ਇੱਥੇ ਕੀਤਾ ਜਾ ਰਿਹਾ ਹੈ। ਮੈਂ ਕਹਿੰਦਾ ਜੀ, ਜਿੰਨੇ ਯਾਤਰੀ ਵੱਧ ਤੋਂ ਵੱਧ ਆਉਣ, ਆਪਣੀ ਜੀਵਨ ਸਫਲ ਕਰਨ। ਸਾਰੇ ਯਾਤਰੀਆਂ ਦੀ ਯਾਤਰਾ ਭੋਲੇਨਾਥ ਸਫਲ ਕਰੇ। ਜੈ ਭੋਲੇਨਾਥ, ਜੈ ਭੋਲੇਨਾਥ।